ਜੀ ਬਹੁਤ ਵਧੀਆ ਬੁਲੰਦ ਆਵਾਜ਼ ਸਰ ਨੇ ਵਾਰ ਸੁਣਾਈ, ਬਾਬਾ ਬੰਦਾ ਸਿੰਘ ਬਹਾਦਰ ਦਾ ਥੋੜ੍ਹਾ ਇਤਿਹਾਸ ਦੱਸਿਆ, ਤੇ ਜੋ ਨਹੀਂ ਪਤਾ ਸੀ ਉਹ ਵੀ ਪਤਾ ਲੱਗ ਗਿਆ ਵੀ ਕਿੰਨਾ ਕਿ ਕੁਰਬਾਨੀਆਂ ਭਰਿਆ ਇਤਿਹਾਸ ਹੈ। ਤੇ ਹੁਣ ਜਦ ਤੱਕ ਖੁਸ਼ਹਾਲ ਸਿੰਘ ਜੀ ਆਉਂਦੇ ਨੇ, ਆਪਾਂ ਪ੍ਰਧਾਨਗੀ ਮੰਡਲ ਸਜਾ ਲੈਂਦੇ ਹਾਂ। ਤੇ ਸਭ ਤੋਂ ਪਹਿਲਾਂ ਸੰਸਥਾ ਦੇ ਪ੍ਰਧਾਨ ਗੁਰਦਰਸ਼ਨ ਸਿੰਘ ਮਾਵੀ ਜੀ ਨੂੰ ਮੈਂ ਬੇਨਤੀ ਕਰਾਂਗੀ ਕਿ ਉਹ ਪ੍ਰਧਾਨਗੀ ਮੰਡਲ 'ਚ ਬਿਰਾਜਮਾਨ ਹੋ ਜਾਣ। ਤੇ ਕਾਰਜਕਾਰੀ ਪ੍ਰਧਾਨ ਮੈਡਮ ਪਰਮਜੀਤ ਕੌਰ ਪਰਮ ਜੀ ਨੂੰ ਵੀ ਬੇਨਤੀ ਕਰੂੰਗੀ ਕਿ ਉਹ ਵੀ ਪ੍ਰਧਾਨਗੀ ਮੰਡਲ ਸ਼ਾਮਲ ਹੋ ਜਾਣ। ਸਾਡੇ ਮੁੱਖ ਸਲਾਹਕਾਰ ਜੋ ਕਿ ਹਰ ਵਾਰੀ ਸਾਡੇ ਵਾਸਤੇ ਨਵੀਂ ਥਾਂ ਦਾ ਉਪਰਾਲਾ ਕਰਦੇ ਹੈ, ਤੇ ਮੇਰੀ ਮੁਰਾਦ ਡਾਕਟਰ ਅਵਤਾਰ ਸਿੰਘ ਪਤੰਗ ਜੀ ਤੋਂ, ਇਹਨਾਂ ਨੂੰ ਵੀ ਮੈਂ ਗੁਜ਼ਾਰਿਸ਼ ਕਰਾਂਗੀ ਕਿ ਪ੍ਰਧਾਨਗੀ ਮੰਡਲ ਸ਼ਾਮਲ ਹੋ ਜਾਣ। ਤੇ ਜਦੋਂ ਤੱਕ ਖੁਸ਼ਹਾਲ ਸਿੰਘ ਜੀ ਆਉਂਦੇ ਨੇ ਤੇ ਮੈਂ ਸੰਸਥਾ ਦੇ ਪ੍ਰਧਾਨ ਗੁਰਦਰਸ਼ਨ ਸਿੰਘ ਮਾਵੀ ਜੀ ਨੂੰ ਬੇਨਤੀ ਕਰੂੰਗੀ ਕਿ ਅੱਜ ਦੇ ਪ੍ਰੋਗਰਾਮ ਦੀ ਰੂਪਰੇਖਾ ਬਾਰੇ ਸਾਡੇ ਨਾਲ ਆਪਣੇ ਸਾਂਝ ਪਾਉਣਗੇ, ਜਿਵੇਂ ਵੀ ਪ੍ਰੋਗਰਾਮ ਹੈ ਉਹਦੇ ਹਿਸਾਬ ਨਾਲ ਸਾਨੂੰ ਚਾਨਣਾ ਪਾਉਣਗੇ। ਆਓ ਸਰ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਅੱਜ ਦਾ ਪ੍ਰੋਗਰਾਮ ਜੂਨ ਦੇ ਮਹੀਨੇ ਦਾ ਆਖਰੀ ਪ੍ਰੋਗਰਾਮ ਹੈ। ਜਿਵੇਂ ਸਭ ਨੇ ਹੰਢਾਇਆ ਹੈ ਕਿ ਪਿੱਛੇ ਜੂਨ 'ਚ ਮਹੀਨਾ ਗਰਮ ਰਿਹਾ ਤੇ ਜੂਨ ਮਹੀਨਾ ਹੁੰਦਾ ਹੀ ਗਰਮ ਹੈ, ਮਈ ਤੇ ਜੂਨ। ਪਰ ਸਾਡੇ ਪ੍ਰੋਗਰਾਮ ਦੀ ਅੱਜ ਰੱਬ ਨੇ ਬਖਸ਼ਿਸ਼ ਕੀਤੀ ਹੈ ਕਿ ਮੌਸਮ ਚੰਗਾ ਕਰਤਾ ਤੇ ਵਧੀਆ ਮੌਸਮ ਦੇ ਵਿੱਚ ਅਸੀਂ ਆਨੰਦ ਲੈ ਰਹੇ ਹਾਂ। ਤੇ ਇਹ ਵੀ ਇੱਕ ਚੰਗਾ ਸਾਡੇ ਲਈ ਹੈ ਕਿ ਚਲੋ ਮੌਸਮ ਚੰਗਾ ਹੋ ਜਾਵੇ ਤਾਂ ਸਰੋਤੇ ਆ ਜਾਂਦੇ ਆ। ਤੇ ਦੂਜੀ ਗੱਲ ਇਹ ਹੈ ਕਿ ਕੁਛ ਟਾਈਮ ਮੈਨੂੰ ਬਾਹਰ ਜਾਣ ਦਾ ਮੌਕਾ ਬਣਿਆ ਸੀ ਤੇ 6 ਮਹੀਨੇ ਤੋਂ ਬਾਅਦ ਮੈਂ ਆਇਆ, ਤੇ ਉਹ ਅਜੇ ਉੱਥੋਂ ਦਾ ਵਾਤਾਵਰਨ ਤੇ ਇੱਥੋਂ ਦਾ ਵਾਤਾਵਰਨ ਥੋੜ੍ਹਾ ਜਿਹਾ ਟਾਈਮ ਲੱਗਦਾ ਸੈਟਿੰਗ ਹੋਣ ਨੂੰ। ਇੱਕ ਤਾਂ ਟਾਈਮ ਦਾ ਵੀ ਫਰਕ ਹੈ, ਦੂਜਾ ਉੱਥੋਂ ਦਾ ਵਾਤਾਵਰਨ, ਇੱਥੋਂ ਦਾ ਜਿਹੜੇ ਹਾਲਾਤ ਹੈਗੇ ਆ ਉਹ ਹੋਰ ਤਰ੍ਹਾਂ ਦੇ ਆ। ਤੀਜੀ ਗੱਲ ਹੈ ਕਿ ਜਦੋਂ ਘਰ 6 ਮਹੀਨੇ ਬੰਦ ਰਹੇ ਤੇ ਚੀਜ਼ਾਂ ਸਾਂਭ ਕੇ ਜਾਣੀਆਂ ਹੋਣ, ਆ ਕੇ ਫਿਰ ਫਰੋਲਾ ਫਰਾਲੀ ਕਰੀਦੀ ਹੈ, ਯਾਰ ਆਹ ਚੀਜ਼ ਕਿੱਥੇ ਰਹਿ ਗਈ ਆ, ਕਿੱਥੇ ਪਈ ਹੈ, ਕਿਵੇਂ ਹੈ, ਉਹ ਹੌਲੀ ਹੌਲੀ ਲੱਭ ਰਹੀ ਹੈ। ਤੇ ਕਈ ਚੀਜ਼ਾਂ ਦਾ ਭੁਲੇਖੇ ਰਹਿ ਜਾਂਦਾ ਵੀ ਹੈ ਵੀ ਘਰੇ ਕਿ ਜੇ ਖਤਮ ਹੀ ਹੈ। ਸੋ ਇਸ ਕਰਕੇ ਜੇ ਉਲਝਣਾਂ 'ਚ ਚੱਲ ਰਹੇ ਹਾਂ, ਤੇ ਮੈਨੂੰ ਲੱਗਦਾ ਮੈਂ ਉਲਝਣਾਂ 'ਚ ਚੱਲ ਰਿਹਾ, ਪਰ ਮੈਨੂੰ ਲੱਗਦਾ ਕਿ ਜੇ ਸਾਡੇ ਹੋਰ ਵੀ ਸਰੋਤੇ ਉਲਝਣਾਂ 'ਚ ਹੀ ਫਸੇ ਪਏ ਆ। ਅੱਜ ਵੀ ਇੱਕ ਨੂੰ ਉਲਝਣ 'ਚ ਪੈ ਗਏ ਕਿ ਕਿੱਥੇ ਕੁ ਹੈ, ਤੇ ਮੈਂ ਨਾਂ ਤਾਂ ਨਹੀਂ ਲੈਂਦਾ, ਪਰ ਉਹ ਕਹਿੰਦੇ ਮੈਂ 26 ਸੈਕਟਰ ਲੱਭ ਰਹੀ ਹਾਂ ਤੇ ਕਿੱਥੇ ਕੁ ਹੈਗਾ। ਮੈਂ ਕਿਹਾ ਜੀ 28 'ਚ ਹੈਗੇ ਆ। ਅੱਛਾ ਅੱਛਾ, ਕਹਿੰਦੇ 28 'ਚ ਆ ਜਾਂਦੇ ਆ। ਸਾਡੇ ਆਪਣੇ ਪ੍ਰਧਾਨ ਜੀ ਉਹ ਕਹਿੰਦੇ ਜੀ ਮੈਂ ਤਾਂ ਉੱਧਰ ਨੂੰ ਚਲੇ ਗਏ, ਹੁਣ ਦੱਸੋ ਕਿੱਧਰ ਨੂੰ ਆਵਾਂ, ਤਾਂ ਜਾ ਕੇ ਕਿਤੇ ਹੌਲੀ ਹੌਲੀ ਅਸੀਂ ਸੈੱਟ ਹੋਏ ਹਾਂ। ਸੋ ਟਾਈਮ ਲੱਗੂਗਾ, ਜੁਲਾਈ ਦਾ ਮਈ ਦਾ ਵੀ ਅਸੀਂ ਭਰਵਾਂ ਕਰਾਂਗੇ ਪ੍ਰੋਗਰਾਮ, ਕਿਉਂਕਿ ਉਹਦੇ ਵਿੱਚ ਤੀਆਂ ਦਾ ਮੇਲਾ ਵੀ ਕਰਨਾ ਤੇ ਉਹਦੇ 'ਚ ਖੀਰ ਪੂੜੇ ਵੀ ਅਸੀਂ ਲਿਆਵਾਂਗੇ।
ਅਤੇ ਸਾਡੀ ਇਹ ਰੀਤੀ ਰਿਵਾਜ਼ ਹੈ, 5 ਸਾਲ 10 ਸਾਲ ਤੋਂ ਚੱਲ ਰਿਹਾ ਹੈ ਕਿ ਅਸੀਂ ਖੀਰ ਪੂੜੇ ਖਵਾਉਂਦੇ ਹੁੰਦੇ ਹਾਂ, ਅਤੇ ਉਹਦੇ 'ਚ ਖੀਰ ਪੂੜੇ ਵੀ ਖਵਾਵਾਂਗੇ ਅਤੇ ਉਦੋਂ ਨੂੰ ਤੀਆਂ ਦਾ ਵੀ ਮਨਾਵਾਂਗੇ। ਉਦੋਂ ਜਿਹੜੀ ਸਟੇਜ ਹੈਗੀ ਉਹ ਲੇਡੀਜ਼ ਕੋਲ ਹੀ ਹੁੰਦੀ ਹੈ, ਲੇਡੀਜ਼ ਪ੍ਰਧਾਨ ਬਣਦੀਆਂ ਅਤੇ ਲੇਡੀਜ਼ ਹੀ ਸਾਰਾ ਕੁਛ ਚਲਾਉਂਦੀਆਂ ਅਤੇ ਅਸੀਂ ਦੇਖਣ ਵਾਲੇ ਹੋਵਾਂਗੇ। ਸੋ ਉਦੋਂ ਲੱਗਦਾ ਕਿ ਅਸੀਂ ਤਿਆਰੀ ਵੀ ਕਰ ਲਾਂਗੇ ਅਤੇ ਥੋੜ੍ਹੀ ਬਹੁਤ ਜਿਹੜੀ ਰੌਣਕ ਮੇਲਾ ਵੱਧ ਜਾਊਗਾ ਅਤੇ ਮੌਸਮ ਹੋਰ ਵੀ ਸੁਹਾਵਣਾ ਹੋ ਜਾਊਗਾ ਅਤੇ ਹੋਰ ਵਧੀਆ ਹੋ ਜਾਣਾ। ਤੀਜੀ ਗੱਲ ਇਹ ਹੈ ਕਿ ਇਸ ਵਾਰ ਸਾਨੂੰ ਇੱਥੇ ਤਾਂ ਕਰਨਾ ਪੈ ਗਿਆ ਕਿ ਥੋੜ੍ਹਾ ਜਿਹਾ ਪਰਲੇ ਪਾਸੇ ਜਿੱਥੇ ਅਸੀਂ ਕਰਦੇ ਹਾਂ ਕਲਾ ਭਵਨ ਅਤੇ ਜਿਹੜੀ ਲਾਇਬ੍ਰੇਰੀ ਹੈਗੀ ਹੈ, ਉਹ ਰੁਝੇਵਿਆਂ ਕਰਕੇ ਥੋੜ੍ਹਾ ਜਿਹਾ ਸਾਨੂੰ ਟਾਈਮ ਨਹੀਂ ਮਿਲ ਸਕਿਆ। ਇੱਕ ਤਾਂ ਲਾਇਬ੍ਰੇਰੀ 'ਚ ਸਮਰ ਵਕੇਸ਼ਨ ਕਰਕੇ ਬੱਚਿਆਂ ਦੇ ਪ੍ਰੋਗਰਾਮ ਚੱਲਦੇ ਆ ਅਤੇ ਉਹ ਹਰ ਰੋਜ਼ ਸਵੇਰੇ ਸ਼ਾਮ ਕੋਈ ਨਾ ਕੋਈ ਵਰਕਸ਼ਾਪ ਹੁੰਦੀ ਹੈ ਅਤੇ ਬੱਚਿਆਂ ਦਾ ਮਸਾਂ ਮਸਾਂ ਟਾਈਮ ਮਿਲਦਾ ਛੁੱਟੀਆਂ 'ਚ, ਅਤੇ ਉਹ ਸੀਜ਼ਨਲ ਸੀਗਾ। ਉਹ ਕਹਿੰਦੇ 1 ਤਰੀਕ ਤੋਂ ਬਾਅਦ ਵਿਹਲਾ, ਜਦੋਂ ਮਰਜ਼ੀ ਆਓ, welcome. ਅਤੇ ਕਲਾ ਭਵਨ 'ਚ ਵੀ ਕੋਈ ਪ੍ਰੋਗਰਾਮ ਸੀਗਾ 28, 29, 30, 3 ਦਿਨ ਕਹਿੰਦੇ ਬੁੱਕ ਹੈਗਾ ਇਹ, ਅਤੇ ਉਸ ਕਰਕੇ ਸਾਨੂੰ ਨਹੀਂ ਮਿਲਿਆ। ਅਤੇ ਫਿਰ ਸਾਨੂੰ ਇੱਥੇ ਵਧੀਆ ਹਾਲ ਮਿਲ ਗਿਆ, AC ਲੱਗਿਆ ਹੋਇਆ। ਸਿਰਫ ਇਹ ਹੈ ਵੀ ਆਉਣ ਜਾਣ ਦੀ ਦਿੱਕਤ ਰਹੀ, ਨਵੇਂ ਬੰਦਿਆਂ ਨੂੰ ਲੱਭਣਾ ਥੋੜ੍ਹਾ ਜਿਹਾ ਮੁਸ਼ਕਿਲ ਹੋ ਜਾਂਦਾ, ਪਰ ਫਿਰ ਵੀ ਤੁਹਾਡਾ ਸਭ ਦਾ ਧੰਨਵਾਦ, ਜੀ ਆਇਆਂ ਨੂੰ, ਕਿ ਤੁਸੀਂ ਹੁੰਮ ਹੁਮਾ ਕੇ ਜਿਵੇਂ ਕਿ ਔਖੇ ਸੌਖੇ ਪਹੁੰਚ ਗਏ ਹੋ। ਅਤੇ ਹਾਂਜੀ, ਮੈਂ ਤਾਂ ਹੀ ਲਿਖਿਆ ਸੀ ਵੀ ਔਖੇ ਸੌਖੇ ਆਉਣੀ ਹੈ ਅਤੇ ਔਖੇ ਸੌਖੇ ਜ਼ਰੂਰ ਦਰਸ਼ਨ ਦੇਣੇ ਆ ਅਤੇ ਔਖੇ ਸੌਖੇ ਜ਼ਰੂਰ ਪਹੁੰਚ ਜਿਓ। ਸੋ ਸਭ ਦਾ ਜੀ ਆਇਆਂ ਨੂੰ, ਬਹੁਤ ਬਹੁਤ ਧੰਨਵਾਦ ਕਿ ਤੁਸੀਂ ਟਾਈਮ ਕੱਢ ਕੇ ਆਏ ਔਰ ਠੀਕ ਟਾਈਮ 'ਤੇ ਪਹੁੰਚ ਗਏ ਅਤੇ ਬੜੀ ਦਿੱਕਤਾਂ ਵਿੱਚੋਂ ਲੰਘ ਕੇ ਆਉਂਦੇ ਆ। ਕਈ ਵਾਰ ਤਾਂ ਹੁੰਦਾ ਕਿ ਚਲ ਛੱਡੋ ਜੀ, ਕੀ ਕਰਨਾ ਹੈ, ਘਰੇ ਬੈਠ ਕੇ ਆਰਾਮ ਕਰਦੇ ਹਾਂ ਵੀ ਉੱਥੇ ਕੀ ਖਾਸ ਗੱਲ ਹੈ, ਪਰ ਜਿਹਨੂੰ ਇੰਟਰਸਟ ਹੈਗਾ ਤਾਂ ਉਹ ਜ਼ਰੂਰ ਆਉਂਦੇ ਆ। ਅਤੇ ਅੱਗੇ ਤੋਂ ਅਸੀਂ ਥੋੜ੍ਹੀ ਜਿਹੀ ਇਹ ਵੀ ਕੋਸ਼ਿਸ਼ ਕਰਾਂਗੇ ਕਿ ਕੁਛ ਅਸੀਂ ਪੱਕੇ ਮੈਂਬਰ ਬਣਾਈਏ ਅਤੇ ਪੱਕੇ ਮੈਂਬਰਾਂ ਦੀ ਹੀ ਅਸੀਂ ਇੱਕ ਦੋ ਮੀਟਿੰਗਾਂ ਕਰਿਆ ਕਰੀਏ ਅਤੇ ਉਹਦੇ ਵਿੱਚ ਸਾਡਾ ਇਹ ਜ਼ਿੰਮੇਵਾਰੀ ਫਿਕਸ ਹੋ ਜਾਵੇ ਕਿ ਅਸੀਂ ਟਾਈਮ 'ਤੇ ਜਾਣਾ ਅਤੇ ਟਾਈਮ 'ਤੇ ਉੱਥੇ ਕੰਮ ਕਰਾਉਣਾ ਅਤੇ ਟਾਈਮ 'ਤੇ ਉੱਥੇ ਜਾ ਕੇ ਜਿਹੜਾ ਹੈ ਕੰਮ ਭਾਵੇਂ ਬਹੁਤਾ ਨਹੀਂ ਹੈ, ਦੋ ਬੰਦੇ ਕਰ ਦਿੰਦੇ ਆ, ਤਿੰਨ ਬੰਦੇ ਕਰ ਦਿੰਦੇ ਆ, ਪਰ ਫਿਰ ਵੀ ਇੱਕ ਟੀਮ ਵਰਕ ਹੁੰਦੀ ਹੈ ਕਿ ਅਸੀਂ ਇਕੱਠੇ ਹੋ ਗਏ ਹਾਂ ਅਤੇ ਬੰਦੇ ਚਾਹੇ ਦੋ ਕੰਮ ਕਰ ਰਹੇ, ਉਹਨੂੰ ਹੌਸਲਾ ਹੁੰਦਾ ਯਾਰ ਬੈਠੇ ਆ, ਠੀਕ ਹੈ। ਅਤੇ ਜੇ ਅਸੀਂ ਵੀ ਕਹਿ ਦਈਏ ਵੀ ਹਾਂ ਸ਼ਾਬਾਸ਼, ਠੀਕ ਹੈ, ਠੀਕ ਹੈ, ਬਹੁਤ ਵਧੀਆ, ਬਹੁਤ ਵਧੀਆ, ਉਹਨੂੰ ਹੋਰ ਹੌਸਲਾ ਹੋ ਜਾਂਦਾ। ਜੇ ਇਕੱਲਾ ਹੀ ਬੰਦਾ ਲੱਗਿਆ, ਉਹਨੂੰ ਇਹ ਹੋ ਜਾਂਦਾ ਯਾਰ ਵੀ ਮੈਂ ਇਕੱਲਾ ਹੀ ਇਕੱਲਾ ਲੱਗਿਆ ਮੈਂ, ਹੋਰ ਤਾਂ ਕੋਈ ਕੰਮ ਨਹੀਂ ਕਰਦੇ ਹੈਗੇ, ਬਾਕੀ ਵੀ ਤਾਂ ਮੈਂਬਰ ਹੈਗੇ, ਬਾਕੀ ਵੀ ਤਾਂ ਆਉਣ ਵਾਲੇ ਹੈਗੇ ਆ। ਅਤੇ ਮੇਰੇ ਪਿੱਛੋਂ ਬੜਾ ਵਧੀਆ ਪ੍ਰੋਗਰਾਮ ਚਲਾਇਆ ਹੈ ਅਤੇ ਡਾਕਟਰ ਪਤੰਗ ਜੀ ਨੇ ਬਹੁਤ ਵਧੀਆ ਲੀਡਿੰਗ ਰੋਲ ਪਲੇ ਕੀਤਾ ਹੈ। ਹਰ ਪਾਸੋਂ ਇਹਨਾਂ ਨੇ ਧਿਆਨ ਰੱਖਿਆ ਕਿ ਇਹ ਜਿਹੜੀ ਸੰਸਥਾ ਹੈਗੀ ਹੈ ਅੱਗੇ ਤੋਂ ਵਧੀਆ ਚੱਲੇ ਅਤੇ ਵਧੀਆ ਵਧੀਆ ਪ੍ਰੋਗਰਾਮ ਕਰਵਾਏ ਜਾਣ। ਮੈਡਮ ਪਰਮਜੀਤ ਜੀ ਪੁਰਾਣੇ ਸਾਹਿਤਕਾਰ ਨੇ, ਸਾਰਿਆਂ ਨੂੰ ਜਾਣਦੇ ਆ, ਇਹਨਾਂ ਨੇ ਵੀ ਬਹੁਤ ਵਧੀਆ ਸਹਿਯੋਗ ਦੇ ਕੇ ਇਸ ਸੰਸਥਾ ਨੂੰ ਕਾਫੀ ਜਿਉਂਦਾ ਰੱਖਿਆ। ਨਹੀਂ ਤਾਂ ਕਈ ਵਾਰੀ ਇੱਕ ਬੰਦੇ ਦੇ ਜਾਣ ਨਾਲ ਸੰਸਥਾ ਦਾ ਹੋਰ ਹੀ ਰੂਪ ਹੋ ਜਾਂਦਾ। ਪਰ ਸਾਡੀ ਕੋਸ਼ਿਸ਼ ਇਹੀ ਹੈ ਕਿ ਇੱਕ ਬੀ ਟੀਮ ਪੱਕੀ ਹੋਵੇ, ਜੇ ਇੱਕ ਬੰਦਾ ਚਲਿਆ ਵੀ ਜਾਵੇ ਤਾਂ ਉਸ ਤੋਂ ਬਾਅਦ ਸੰਭਾਲਣ ਵਾਲੇ ਚੰਗੇ ਹੋਣ ਤਾਂ ਉਹ ਚੱਲਦਾ ਰਹਿੰਦਾ। ਸੋ ਇਹਨਾਂ ਨੇ ਬਹੁਤ ਵਧੀਆ ਸੰਭਾਲਿਆ ਅਤੇ ਅਸੀਂ ਉਹਨਾਂ ਵਿੱਚੋਂ ਤਕਰੀਬਨ 12 ਬੰਦੇ ਆਇਡੈਂਟੀਫਾਈ ਕਰੇ ਆ ਜਿਨ੍ਹਾਂ ਨੇ ਸਾਨੂੰ ਬਹੁਤ ਸਹਿਯੋਗ ਦਿੱਤਾ ਹਰ ਪਾਸੋਂ, ਜਿਵੇਂ ਕਿ ਸਾਡੇ ਸਾਥੀ ਹੁਣ ਵੀ ਸਹਿਯੋਗ ਦੇ ਰਹੇ ਆ। ਵੀਡੀਓ ਹਰੇਕ ਨੂੰ ਨਹੀਂ ਬਣਾਉਣੀ ਆਉਂਦੀ, ਨਾ ਹੀ ਕੋਈ ਬਣਾਉਂਦਾ ਹੈ।
ਤੇ ਜੇ ਕਹਿ ਵੀ ਦਈਏ, ਉਹ ਕਹਿਣਗੇ ਯਾਰ ਮੈਨੂੰ ਤਾਂ ਆਉਂਦੀ ਨਹੀਂ। ਜੇ ਉਹ ਦੁਖੀ ਹਿਰਦੇ ਨਾਲ ਬਣਾ ਵੀ ਦਊਗਾ ਤਾਂ ਪੱਖਿਆਂ ਦੀ ਖਿੱਚੀ ਜਾਊਗਾ ਜਾਂ ਫਿਰ ਪੈਰਾਂ ਦੀ ਆਈ ਜਾਊ। ਸੋ ਇਹ ਵਿਚਾਰੇ ਵਲੰਟੀਅਰ ਤੌਰ 'ਤੇ ਆਪਣੇ ਆਪ ਹੀ ਕਹਿ ਦਿੰਦੇ ਵੀ ਕੋਈ ਗੱਲ ਨਹੀਂ, ਮੈਂ ਪਾਉਂਗਾ, ਤੇ ਫਿਰ ਉਹਦੀ ਐਡਿਟ ਕਰਕੇ ਪਾਉਣਗੇ। ਇਕੱਲੇ ਇਕੱਲੇ ਦੇ ਇਕੱਲੀ ਇਕੱਲੀ ਸ਼ਬਦ ਜਿਹੜਾ ਕੱਸ ਕੇ ਕੱਢਣਗੇ, ਅਗਲੇ ਨੂੰ ਵੀ ਪੜ੍ਹਨ ਨੂੰ, ਜਿਹੜਾ ਬੋਲਣ ਵਾਲਾ ਉਹਨੂੰ ਆਨੰਦ ਆਉਂਦਾ ਕਿ ਹਾਂ, ਮੇਰੇ ਬਾਰੇ ਇਹ ਵੀਡੀਓ ਬਣੀ ਹੈ, ਇਹ ਗੱਲ ਹੋਈ ਹੈ। ਇਸ ਤਰ੍ਹਾਂ ਸਾਡੇ ਪ੍ਰਹਲਾਦ ਜੀ ਹੈ, ਇਹ ਪ੍ਰੈਸ ਸੈਕਟਰੀ ਨੇ, ਫੋਟੋਆਂ ਬੜੀਆਂ ਵਧੀਆ ਖਿੱਚ ਕੇ ਪਾਉਂਦੇ ਆ, ਉਹਦੇ 'ਚ ਮੈਸੇਜ ਪਾ ਦਿੰਦੇ ਆ ਗਰੁੱਪ 'ਚ ਵੀ ਆਹ ਫੋਟੋਆਂ ਆਈਆਂ, ਤੇ ਸਭ ਨੂੰ ਸ਼ੌਂਕ ਹੁੰਦਾ ਵੀ ਸਾਡੀ ਫੋਟੋ ਆਵੇ, ਸਾਡੀ ਛਪ ਜਾਵੇ, ਸਾਡੀ ਇਸ ਤਰ੍ਹਾਂ ਹੋ ਜਾਵੇ। ਸੋ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਬਾਕੀ ਜਦੋਂ ਕੋਈ ਨਾਟਕ ਚੱਲਦਾ ਹੈ, ਜਦੋਂ ਕੋਈ ਪ੍ਰੋਗਰਾਮ ਹੁੰਦਾ, ਉਹਦੇ ਪਿਛਲੇ ਪਰਦੇ 'ਤੇ ਬਹੁਤ ਲੋਕ ਹੁੰਦੇ ਆ, ਕੋਈ ਕੁਛ ਕਰ ਰਿਹਾ ਹੁੰਦਾ, ਕੋਈ ਕੁਛ ਕਰ ਰਿਹਾ ਹੁੰਦਾ। ਸਿਰਫ ਆਪਾਂ ਨੂੰ ਦਿਖਦੇ ਮੂਹਰਲੇ ਪਾਤਰ ਹੁੰਦੇ ਆ ਤਿੰਨ ਚਾਰ, ਪਰ ਮਗਰ ਜਿਹੜੇ 20-25 ਹੈ ਉਹ ਲੁੱਕ ਕੇ ਰਹਿ ਜਾਂਦੇ ਆ। ਉਹਨਾਂ ਵਿੱਚ ਭਰਪੂਰ ਸਿੰਘ ਜੀ ਸਭ ਤੋਂ ਵਧੀਆ ਕੰਮ ਕਰ ਰਹੇ ਹੈ, ਜਿਨ੍ਹਾਂ ਨੇ ਖਾਣ ਪੀਣ ਦਾ, ਘੁੰਮਣ ਫਿਰਨ ਦਾ ਹੋਰ ਇੰਤਜ਼ਾਮ, ਅਸੀਂ ਕਹਿ ਦਿੰਦੇ ਸੀ ਆਹ ਕਰ ਦੇਣ, ਹਾਂਜੀ ਹੋ ਗਿਆ ਸਮਝੋ, ਤੇ ਕਰ ਦਿੰਦੇ ਸੀਗੇ। ਤੇ ਇਹਨਾਂ ਦੇ ਨਾਲ ਹੀ ਲਾਭ ਸਿੰਘ ਲਹਿਲੀ ਜੀ ਹੈ, ਉਹਨਾਂ ਨੇ ਵੀ ਬੜੀਆਂ ਚੰਗੀਆਂ ਸੇਵਾਵਾਂ ਨਿਭਾਈਆਂ ਤੇ ਬਹੁਤ ਵਧੀਆ ਨਾਲ ਸਾਥ ਸਹਿਯੋਗ ਦਿੱਤਾ। ਨਰਿੰਦਰ ਕੌਰ ਲੌਂਗੀਆ ਜੀ ਬੈਠੇ ਅੱਜ ਵੀ ਆਏ ਹੋਏ, ਤੇ ਹਮੇਸ਼ਾ ਸਾਡੇ ਨਾਲ ਰਹਿੰਦੇ ਆ ਤੇ ਹਮੇਸ਼ਾ ਹੀ ਜਿਹੜੇ ਹੈ ਕੰਮਕਾਰ 'ਚ ਤਤਪਰ ਰਹਿੰਦੇ ਆ। ਉਹਨਾਂ ਦੇ ਨਾਲ ਹੀ ਉਹਨਾਂ ਦੇ ਜੀਵਨ ਸਾਥੀ ਨਰਿੰਦਰ ਸਿੰਘ ਲੌਂਗੀਆ ਜੀ, ਕਿਉਂਕਿ ਜੇ ਘਰ ਦੇ ਕੁੜੂ ਕੁੜੂ ਕਰੀ ਜਾਣ ਤਾਂ ਲੇਡੀਜ਼ ਨਹੀਂ ਕੁਛ ਕਰ ਸਕਦੀਆਂ, ਤੇ ਉਹ ਜਿਹੜੇ ਹਰ ਵਾਰੀ ਡਿਸਕਰੇਜ ਕਰਨਾ, ਉਹ ਛੱਡ ਪਰੇ, ਰਹਿਣ ਦੇ, ਤੂੰ ਕਿੱਥੇ ਜਾਏਂਗੀ, ਉਹ ਕਹੂ ਨਹੀਂ ਮੈਂ ਜਾਣਾ। ਇੱਕ ਬੰਦਾ ਕਹਿੰਦਾ ਮੈਂ ਲੈ ਕੇ ਜਾਂਦਾ, ਉਹ ਹੋਰ ਖੁਸ਼ੀ ਹੁੰਦੀ ਹੈ। ਸੋ ਨਰਿੰਦਰ ਸਿੰਘ ਉਹਨਾਂ ਚੋਂ ਮੈਂ ਕਹਿੰਦਾ ਚਲੋ ਬੈਠੋ ਤੇ ਚੱਲੀਏ। ਇਹ ਸਗੋਂ ਕਹਿਣਗੇ ਜੇ ਘਰ ਦਾ ਕੰਮ ਪਿਆ, ਕਹਿੰਦੇ ਛੱਡ ਪਰੇ ਤੇ ਚੱਲੀਏ ਟਾਈਮ ਨਾਲ। ਸੋ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਹਰਜੀਤ ਸਿੰਘ ਜੀ ਅੱਜ ਆਏ ਨਹੀਂ ਗੇ, ਆਮ ਆਉਂਦੇ ਆ, ਤੇ ਉਹਨਾਂ ਦਾ ਵੀ ਧੰਨਵਾਦ ਕਿ ਉਹਨਾਂ ਨੇ ਬੜਾ ਕੋਆਪਰੇਟ ਕਰਿਆ ਸਾਡੇ ਨਾਲ। ਸਰਬਜੀਤ ਸਿੰਘ ਜੀ ਵੀਡੀਓ ਬਣਾ ਰਹੇ ਹੈ, ਬਹੁਤ ਵਧੀਆ। ਪ੍ਰਹਲਾਦ ਸਿੰਘ ਜੀ ਜੰਮੂ ਵਾਲੇ, ਬਲਵਿੰਦਰ ਸਿੰਘ ਢਿੱਲੋਂ ਸਾਹਿਬ, ਇਹ ਵੀ ਸਾਡੇ ਹਰ ਪ੍ਰੋਗਰਾਮ 'ਚ ਆਉਂਦੇ ਰਹੇ ਹੈ, ਤੇ ਜਿੰਨਾ ਕੁ ਇਹਨਾਂ ਦੀ ਜ਼ਿੰਮੇਵਾਰੀ ਦਿੱਤੀ ਹੈ, ਇਹਨਾਂ ਨੇ ਬੜੀ ਤਨਦੇਹੀ ਨਾਲ ਨਿਭਾਈ ਹੈ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਅਸੀਂ ਚਾਹੁੰਦੇ ਹਾਂ ਕਿ ਪਿੱਛੇ ਜਿਹੇ ਵੀ ਗੱਲ ਚੱਲੀ ਸੀਗੀ ਕਿ ਬਾਹਰਲੇ ਦੇਸ਼ਾਂ ਦੀ ਕੋਈ ਚੰਗੀਆਂ ਗੱਲਾਂ ਹੈਗੀਆਂ ਤੇ ਆਪਾਂ ਨੂੰ ਮੰਨ ਲੈਣੀਆਂ ਚਾਹੀਦੀਆਂ। ਤੇ ਉੱਥੇ ਇੱਕ ਦੋ ਪ੍ਰੋਗਰਾਮਾਂ 'ਚ ਮੈਂ ਜਾਂਦਾ ਰਿਹਾ ਤੇ ਉੱਥੇ ਸਾਨੂੰ ਹਾਲ ਕਮਰਾ ਸਾਫ਼ ਸੁਥਰਾ ਮਿਲਦਾ ਸੀ, ਤੇ ਉਹਨਾਂ ਦਾ ਹੁੰਦਾ ਸੀ ਵੀ ਸਾਫ਼ ਸੁਥਰਾ ਹੀ ਛੱਡ ਕੇ ਜਾਇਓ, ਇਹ ਨਾ ਹੋਵੇ ਵੀ ਚਾਹ ਪੀ ਕੇ ਦੇ ਗਲਾਸ ਕਿਤੇ ਰੁੜ੍ਹਦੇ ਆ ਤੇ ਮੁੜ ਕੇ ਸਾਰੇ ਹਾਲ ਕਮਰਾ ਗਾਹ ਪਿਆ ਹੋਵੇ। ਤੇ ਅੱਜ ਵੀ ਸਭ ਨੂੰ ਬੇਨਤੀ ਹੈ, ਜਿਹਨੇ ਪਾਣੀ ਪੀਣਾ ਤਾਂ ਬੋਤਲ ਇਹ ਨਹੀਂ ਵੀ ਚੱਕ ਕੇ ਦੂਜੇ ਦੇ ਪੈਰਾਂ ਥੱਲੇ ਮਾਰੋ, ਤੇ ਉੱਥੇ ਡਸਟਬਿਨ ਰੱਖਿਆ ਹੋਇਆ, ਤੇ ਕੋਈ ਆਪਣਾ ਕੰਮ ਕਰਨ 'ਚ ਕੋਈ ਮਾੜੀ ਗੱਲ ਨਹੀਂ ਗੀ, ਉੱਥੇ ਹੀ ਰੱਖ ਕੇ ਆਓ। ਇਸ ਤਰ੍ਹਾਂ ਚਾਹ ਪੀਣੀ ਹੈ ਤਾਂ ਗਲਾਸ ਵਗੈਰਾ ਆਪਾਂ ਸਾਂਭ ਕੇ ਰੱਖੀਏ ਤਾਂ ਕਿ ਸਾਫ਼ ਸੁਥਰਾ ਹੀ ਰਹੇ। ਦੂਜੀ ਹੈਗੀ ਉਹਨਾਂ ਦੀ ਕਿ ਥੋੜ੍ਹਾ ਜਿਹਾ ਵੀ ਕਿਸੇ ਵਾਸਤੇ ਆਪਾਂ ਕੰਮ ਕਰ ਦਈਏ, ਉਹ thank you thank you ਪੰਜ ਵਾਰੀ ਕਹਿਣਗੇ ਕਿ ਬਹੁਤ ਮੇਰੇ ਵਾਸਤੇ ਕੰਮ ਕਰਿਆ, ਬਹੁਤ ਮੈਂ ਧੰਨਵਾਦੀ ਹਾਂ। ਤੇ ਕਈ ਵਾਰੀ ਜੇ ਆਪਾਂ ਵਲੰਟੀਅਰਲੀ ਕੰਮ ਕਰ ਦਈਏ ਤਾਂ ਰਿਕੋਗਨਾਈਜ਼ ਕਰਦੇ ਆ, ਸੋ ਸਾਨੂੰ ਸਰਟੀਫਿਕੇਟ ਆਉਂਦੇ ਰਹੇ ਆ।
ਅਸੀਂ ਕਦੇ ਵਲੰਟੀਅਰ ਤੌਰ 'ਤੇ ਬੂਟੇ ਲਾਉਣ ਚਲੇ ਜਾਣਾ, ਇੱਕ ਵਾਰੀ ਘਾਹ ਕੱਟਣ ਚਲੇ ਗਏ, ਇੱਕ ਵਾਰੀ ਸਫਾਈ ਕਰਨ ਚਲੇ ਗਏ, ਅਤੇ ਉਹ ਸਾਨੂੰ ਹਰ ਵਾਰ ਸਰਟੀਫਿਕੇਟ ਦਿੰਦੇ ਸੀ ਵੀ ਹਾਂ ਯਾਰ, ਤੁਸੀਂ ਕਮਿਊਨਿਟੀ ਵਾਸਤੇ ਕੰਮ ਕੀਤਾ ਅਤੇ ਆਹ ਤੁਹਾਨੂੰ ਸਰਟੀਫਿਕੇਟ ਹੈ, ਇੱਕ ਰਿਕੋਗਨੀਸ਼ਨ ਹੈ ਅਤੇ ਉਹਦੀ ਮਾਨਤਾ ਮੰਨਦੇ ਆ ਕਿ ਹਾਂ, ਇਹਦੇ ਕੋਲ ਸਰਟੀਫਿਕੇਟ ਹੈਗੇ ਅਤੇ ਇਹਨੇ ਕੁਛ ਕੰਮ ਕਰਿਆ ਵਾ। ਅਤੇ ਇਸੇ ਤਰ੍ਹਾਂ ਹੀ ਅਸੀਂ ਸੋਚਿਆ ਕਿ ਇੱਥੇ ਵੀ ਜਿਨ੍ਹਾਂ ਨੇ ਕੰਮ ਕਰਿਆ ਉਹਨਾਂ ਨੂੰ ਕੁਛ ਮਾਨਤਾ ਦੇਈਏ, ਅਤੇ ਜੇ ਘੱਟੋ ਘੱਟ ਇੱਕ ਸਨਮਾਨ ਹੁੰਦਾ, ਜਿਵੇਂ ਓਲੰਪਿਕ ਗੇਮ ਸ਼ੁਰੂ ਹੋਈਆਂ ਤਾਂ ਉਹਦੇ ਵਿੱਚ ਜਿਹੜਾ ਓਲੰਪਿਕ ਗੇਮ ਦਾ ਜਿੱਤਦਾ ਸੀਗਾ ਵੱਡੀਆਂ ਗੇਮਾਂ, ਉਹਦੇ ਸਿਰ ਦੇ ਉੱਤੇ ਜੈਤੂਨ ਦੀਆਂ ਛੱਟੀਆਂ ਦਾ ਮਰੋੜਾ ਜਿਹਾ ਕਰਕੇ ਇੱਕ ਤਾਜ ਜਿਹਾ ਬਣਾ ਕੇ ਰੱਖ ਦਿੰਦੇ ਸੀਗੇ, ਅਤੇ ਉਹ ਸਿਰਫ ਇੱਕ ਛੱਟੀਆਂ ਦਾ ਹੀ ਹੁੰਦਾ ਸੀਗਾ, ਮੁੱਲ ਕੁਛ ਨਹੀਂ ਸੀ ਲੱਗਦਾ ਗਾ, ਪੰਜ ਸੱਤ ਬਣਾ ਕੇ ਰੱਖ ਦਿੰਦੇ ਸੀਗੇ, ਅਤੇ ਉਹ ਇੱਕ ਰਿਕੋਗਨੀਸ਼ਨ ਸੀ ਵੀ ਹਾਂ, ਇਹਦੇ ਸਿਰ 'ਤੇ ਹੈਗਾ। ਕਈਆਂ ਨੇ ਉਹ ਖੰਭ ਲਾਇਆ ਹੁੰਦਾ, ਉਹ ਵੀ ਇੱਕ ਪਛਾਣ ਹੈ ਵੀ ਹਾਂ, ਇੱਕ ਵਿਗੇ ਦਾ ਪ੍ਰਧਾਨ ਹੈ ਅਤੇ ਇਹਦੇ ਖੰਭ ਲੱਗਿਆ ਹੋਇਆ। ਇਸ ਤਰ੍ਹਾਂ ਹੀ ਹਰ ਇੱਕ ਦੀ ਪਛਾਣ ਹੈ। ਸੋ ਅਸੀਂ ਵੀ ਚਾਹਾਂਗੇ ਕਿ ਅੱਜ ਉਹ ਪਛਾਣ ਨੂੰ ਬਰਕਰਾਰ ਰੱਖਿਆ ਜਾਵੇ ਅਤੇ ਜਿਨ੍ਹਾਂ ਨੇ ਕੰਮ ਕਰਿਆ ਉਹਨਾਂ ਦਾ ਮੁੱਲ ਪਾਇਆ ਜਾਵੇ, ਚਾਹੇ ਅਸੀਂ ਇੱਕ ਪੈੱਨ ਦੇ ਦਈਏ, ਇੱਕ ਕਾਪੀ ਦੇ ਦਈਏ ਅਤੇ ਚਾਹੇ ਉਹਨਾਂ ਨੂੰ ਇੱਕ ਸ਼ਾਬਾਸ਼ ਦੇ ਦਈਏ, ਇੰਨਾ ਹੀ ਬਹੁਤ ਹੁੰਦਾ ਕਿ ਹਾਂ, ਇਹ ਰਿਕੋਗਨੀਸ਼ਨ ਹੋਈ ਹੈ। ਅਤੇ ਸਾਡੇ ਰਾਈਟਰਸ ਨੂੰ ਪੈੱਨ ਕਾਪੀ ਜ਼ਰੂਰ ਚਾਹੀਦੀ ਹੈ, ਅਤੇ ਇਸ ਕਰਕੇ ਇਹ ਬਹੁਤ ਜ਼ਰੂਰੀ ਹੈ ਕਿ ਜਿਹੜਾ ਕੰਮ ਕਰਦਾ ਹੈ ਅਤੇ ਉਸ ਨੂੰ ਵਲੰਟੀਅਰ ਕਰਿਆ ਜਾਵੇ। ਅਤੇ ਬਾਕੀ ਹੋਰ ਵੀ ਬਹੁਤ ਸਾਰੇ ਹੈਗੇ ਆ, ਆਪਾਂ ਨੇ ਅਕਤੂਬਰ ਨਵੰਬਰ ਦੇ ਵਿੱਚ ਸਾਲਾਨਾ ਸਮਾਗਮ ਫਿਰ ਮਨਾਉਣਾ ਹੈ, ਅਤੇ ਉਹਦੇ ਵਿੱਚ ਫਿਰ ਆਪਾਂ ਥੋੜ੍ਹਾ ਬਹੁਤ ਇਸ ਤਰ੍ਹਾਂ ਦੇ ਜਿਹੜੇ ਹੈਗੇ ਆ ਸ਼ਾਬਾਸ਼ ਸਰਟੀਫਿਕੇਟ, ਕੋਈ ਰਿਕੋਗਨੀਸ਼ਨ ਵਾਸਤੇ ਇਨਾਮ ਸਨਾਮ, ਕੋਈ ਹੋਰ ਇਸ ਤਰ੍ਹਾਂ ਦੇ ਦੇਵਾਂਗੇ, ਪਰ ਜਿਹਦਾ ਹੁਣ ਹੋਇਆ ਇਹਦਾ ਆਪਾਂ ਹੁਣ ਕਰ ਦੇਣਾ। ਸੋ ਖੁਸ਼ਹਾਲ ਸਿੰਘ ਜੀ ਆ ਗਏ ਨੇ। ਹਾਂਜੀ ਹਾਂਜੀ, ਬੇਨਤੀ ਹੈ ਜੀ ਖੁਸ਼ਹਾਲ ਸਿੰਘ ਜੀ ਆਓ ਜੀ, ਤੁਹਾਡੀ ਉਡੀਕ ਹੋ ਰਹੀ ਸੀ ਅਤੇ ਅਸੀਂ ਤਾਂ ਫਿਰ ਤਾਂ ਹੀ ਲਮਕਾ ਰਹੇ ਸੀਗੇ ਜਦ ਤੱਕ ਉਹ ਨਹੀਂ ਆਉਂਦੇ ਵੀ ਕੰਟੀਨਿਊ ਰੱਖੀਏ ਅਤੇ ਕੋਈ ਨਾ ਕੋਈ ਗੱਲਾਂ ਚਲਾਈ ਰੱਖੀਏ। ਸੋ ਸਾਰੇ ਖੜ੍ਹੇ ਹੋ ਕੇ ਇੱਕ ਵਾਰੀ ਖੁਸ਼ਹਾਲ ਸਿੰਘ ਦਾ ਸਵਾਗਤ ਕੀਤਾ ਜਾਵੇ। ਇਹਨਾਂ ਨੇ ਸਾਨੂੰ, ਜਿਵੇਂ ਗੁਰੂ ਘਰ 'ਚ ਹੁੰਦਾ ਹੈ ਕਿ ਨਿਓਟਿਆਂ ਦੀ ਨਿਓਟ, ਨਿਆਸਰਿਆਂ ਦੇ ਆਸਰੇ, ਇਹਨਾਂ ਨੇ ਸਾਨੂੰ ਇੱਥੇ ਆਸਰਾ ਦਿੱਤਾ ਅਤੇ ਇੱਥੇ ਸਾਨੂੰ ਹਾਲ ਬੜਾ ਵਧੀਆ ਏਸੀ ਵਾਲਾ ਅਤੇ ਚਾਹ ਦੀ ਔਫਰ ਹੈ, ਖਾਣ ਪੀਣ ਦੀ ਵੀ, ਗੁਰੂ ਘਰ ਜੋ ਵੀ ਹੁੰਦਾ ਕਹਿੰਦੇ ਵੀ ਸਾਡੇ ਵੱਲੋਂ ਫਰੀ ਹੈ ਅਤੇ ਆਓ ਤੁਸੀਂ ਆਪਦਾ ਜੋ ਕਰਨਾ ਪ੍ਰੋਗਰਾਮ ਕਰੋ। ਇੱਕ ਸ਼ਰਤ ਜ਼ਰੂਰ ਹੁੰਦੀ ਹੈ, ਉਹ ਅਸੀਂ ਮੰਨਦੇ ਹਾਂ ਕਿ ਸਾਹਿਤਕ ਪ੍ਰੋਗਰਾਮ ਹੋਵੇ ਅਤੇ ਧਾਰਮਿਕ ਹੋਵੇ, ਕੋਈ ਉਹੋ ਜਿਹੀ ਗੱਲ ਨਹੀਂ ਕਿ ਆਪਾਂ ਗੀਤ ਗਾਉਣ ਲੱਗੇ ਹਾਂ ਕੋਈ ਹੋਰ ਪਾਸੇ ਨੂੰ ਚਲੇ ਜਾਈਏ, ਕੋਈ ਹੋਰ ਇਸ ਤਰ੍ਹਾਂ ਦੇ, ਕਿਉਂਕਿ ਇੱਥੇ ਮਰਿਆਦਾ ਥੋੜ੍ਹੀ ਜਿਹੀ ਰੱਖਣੀ ਚਾਹੀਦੀ ਹੈ। ਸੋ ਇਸ ਕਰਕੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਿ ਇਹਨਾਂ ਨੇ ਸਾਨੂੰ ਇੱਥੇ ਪ੍ਰੋਗਰਾਮ ਕਰਨ ਦੀ ਆਗਿਆ ਦਿੱਤੀ ਹੈ। ਬੜਾ ਵਧੀਆ ਹਾਲ ਦੇਖ ਕੇ ਸਾਰੇ ਖੁਸ਼ ਹੋਏ ਔਰ ਬੜਾ ਚੰਗਾ ਲੱਗਿਆ ਕਿ ਸਾਰਿਆਂ ਨੇ ਕੋਆਪਰੇਸ਼ਨ ਦਿੱਤਾ। ਕੱਲ੍ਹ ਅਸੀਂ ਗੇੜਾ ਮਾਰ ਕੇ ਗਏ ਹਾਂ ਅਤੇ ਕੱਲ੍ਹ ਵੀ ਸਭ ਨੂੰ ਪੁੱਛਿਆ ਵੀ ਦੱਸੋ ਸਾਡੇ ਵਾਸਤੇ ਕੀ ਕੋਈ ਸੇਵਾ ਅਸੀਂ ਕਰ ਸਕਦੇ ਹਾਂ। ਅਸੀਂ ਕਿਹਾ ਵੀ ਨਹੀਂ, ਤੁਹਾਡਾ ਬਹੁਤ ਧੰਨਵਾਦ ਹੈ। ਫਿਰ ਵੀ ਉਹਨਾਂ ਨੇ ਕਿਹਾ ਵੀ ਨਹੀਂ, ਚਾਹ ਪਾਣੀ ਅਤੇ ਰੋਟੀ ਪਾਣੀ ਤੁਹਾਡਾ ਇੱਥੇ ਹੋਊਗਾ ਅਤੇ ਸਭ ਕੁਛ ਹੋਊ, ਕੋਈ ਐਸੀ ਗੱਲ ਨਹੀਂ। ਸੋ ਸਾਡਾ ਪ੍ਰਧਾਨਗੀ ਮੰਡਲ ਪੂਰਾ ਹੋ ਗਿਆ ਅਤੇ ਜੋ ਆਪਾਂ ਗੱਲ ਕਰ ਰਹੇ ਸੀਗੇ ਅਤੇ ਉਹ ਆਪਾਂ ਪਹਿਲਾਂ ਰਸਮ ਪੂਰੀ ਕਰ ਲਈਏ ਕਿ ਜਿਨ੍ਹਾਂ ਨੂੰ ਆਪਾਂ ਨੇ ਮਾਨ ਸਨਮਾਨ ਦੇਣਾ ਹੈ ਅਤੇ ਉਹ ਪਹਿਲਾਂ ਦੇ ਦਈਏ। ਅਤੇ ਮੈਂ ਬੇਨਤੀ ਕਰਾਂਗਾ ਪ੍ਰਧਾਨ ਜੀ ਜਿਹੜੇ ਹੈਗੇ ਆ ਖੁਸ਼ਹਾਲ ਸਿੰਘ ਜੀ, ਆ ਜਾਓ ਜੀ, ਆਪਾਂ ਇਹਨਾਂ ਨੂੰ ਸਨਮਾਨ ਦੇਣਾ ਹੈ ਛੋਟਾ ਛੋਟਾ। ਹਾਂਜੀ, ਪਹਿਲਾਂ ਫੁਲਕਾ ਉਰੇ ਆ ਜਾਓ।
ਹਾਂ, ਇੱਕ ਸਾਡੀ ਫਾਰਮੈਲਿਟੀ ਰਹੇਗੀ ਕਿ ਖੁਸ਼ਹਾਲ ਸਿੰਘ ਜੀ ਸਾਡੇ ਮਹਿਮਾਨ ਨੇ ਅੱਜ ਦੇ, ਤੇ ਉਹਨਾਂ ਦਾ ਅਸੀਂ ਫੁੱਲ ਪਾ ਕੇ ਹਾਰਾਂ ਦੇ ਨਾਲ ਸਵਾਗਤ ਕਰਾਂਗੇ। ਤੇ ਲਿਆਓ ਜੀ, ਪਤੰਗ ਜੀ ਨੂੰ ਕਰਾਓ। ਭਰਪੂਰ ਸਿੰਘ ਜੀ, ਤੁਸੀਂ ਵੀ ਲੈ ਲਓ ਫੁੱਲ। ਹਾਂ, ਸਾਰੇ ਨੂੰ ਦੇ ਦਿਓ। ਪਰਮਜੀਤ ਨੂੰ ਦੇ ਦਿਓ। ਇੱਕ ਤੁਸੀਂ ਪਾ ਦਿਓ। ਹਾਂ, ਅੱਗੇ ਆ ਜਾਓ ਥੋੜ੍ਹਾ ਜਿਹਾ, ਜਾਂ ਸਾਈਡ ਤੇ ਹੋ ਜਾਓ, ਕੋਈ ਨਹੀਂ। ਹਾਂ, ਠੀਕ ਹੈ, ਆ ਜਾਓ ਜੀ, ਇੱਕ ਹੋਰ ਹੋ ਗਿਆ। ਚਲੋ, ਕੋਈ ਨਹੀਂ, ਆਓ, ਠੀਕ ਹੋ ਗਿਆ ਜੀ, ਠੀਕ ਹੈ ਜੀ, ਮਿਹਰਬਾਨੀ ਜੀ। ਹਾਂ, ਹੁਣ ਆਪਾਂ ਸ਼ੁਰੂ ਕਰਦੇ ਹਾਂ ਕਿ ਜਿਨ੍ਹਾਂ ਨੇ ਮੇਰੇ ਬਾਅਦ ਜ਼ਿੰਮੇਵਾਰੀ ਸੰਭਾਲੀ ਹੈ, ਤੇ ਪਰਮਜੀਤ ਪਰਮ ਜੀ, ਉਹਨਾਂ ਤੋਂ ਆਪਾਂ ਇੱਕ ਫੁਲਕਾਰੀ ਲਵਾਂਗੇ ਤੇ ਉਹਨਾਂ ਨੂੰ ਸ਼ੁਰੂ ਕਰਾਂਗੇ। ਨਹੀਂ, ਤੁਸੀਂ ਐਂ ਕਰੋ, ਤੇ ਇਹ ਫੁਲਕਾਰੀ ਜਿਹੜੇ ਹੈਗੇ ਸਾਡੇ ਖੁਸ਼ਹਾਲ ਸਿੰਘ ਜੀ ਤੇ ਪਰਮਜੀਤ ਪਰਮ ਜੀ, ਹਾਂ, ਪਰਮਜੀਤ ਦਾ ਦੇਣਾ ਆਪਾਂ ਨੇ। ਆਓ ਜੀ, ਜਿਹੜੇ ਪਤੰਗ ਜੀ ਨਾਲ ਆਓ। ਹੁਣ ਮੇਰੇ ਨਾਲ ਖੁਸ਼ਹਾਲ ਸਿੰਘ ਜੀ ਲੱਗਣਗੇ। ਅਸੀਂ ਸਾਰਿਆਂ ਦਾ ਸਨਮਾਨ ਕਰਨਾ ਹੈ, ਬਾਕੀ ਜੋ ਸਾਡੇ ਪ੍ਰਧਾਨਗੀ ਮੰਡਲ 'ਚ ਹੈਗੇ ਨੇ। ਤੇ ਆਓ ਜੀ, ਪ੍ਰਧਾਨਗੀ ਮੰਡਲ ਵਾਲੇ ਇੱਧਰ ਸਜੋ। ਡਾਕਟਰ ਅਵਤਾਰ ਸਿੰਘ ਪਤੰਗ ਜੀ,
ਇੱਕ ਮਿੰਟ, ਦੁਬਾਰਾ ਸਰ।
ਅੱਗੇ ਦਵਿੰਦਰ ਕੌਰ ਜੀ।
ਇੱਧਰ ਦੇਖੋ ਜੀ।
ਹਾਂ, ਅੱਗੇ ਭਰਪੂਰ ਸਿੰਘ ਜੀ, ਭਰਪੂਰ ਸਿੰਘ ਜੀ,
ਅੱਗੇ ਦੇਖੋ ਜੀ।
ਲਾਭ ਸਿੰਘ ਲਹਿਲੀ ਜੀ। ਅੱਗੇ ਨਰਿੰਦਰ ਕੌਰ ਲੌਂਗੀਆ ਜੀ। ਅੱਗੇ ਨਰਿੰਦਰ ਸਿੰਘ ਲੌਂਗੀਆ ਜੀ। ਅੱਗੇ ਸਰਬਜੀਤ ਸਿੰਘ, ਇਹਨਾਂ ਦੀ ਤੁਸੀਂ ਖਿੱਚਣੀ।
ਚਲੋ।
ਇਹ ਚੱਲਦਾ ਰਹਿੰਦਾ, ਇਹ ਵੀ ਪਕੜ ਲਿਓ।
ਅੱਛਾ, ਇਹ ਵੀ
ਸਰਬਜੀਤ ਸਿੰਘ, ਇਹਨਾਂ ਨੇ ਵੀਡੀਓ ਤੇ ਬੜੀ ਸੇਵਾ ਨਿਭਾਈ ਹੈ।
ਚੱਲ ਚੱਲ ਰਿਹਾ।
ਸਰਬਜੀਤ ਸਿੰਘ। ਅੱਗੇ ਪ੍ਰਹਲਾਦ ਸਿੰਘ ਜੀ, ਪ੍ਰਹਲਾਦ ਸਿੰਘ। ਤੇ ਚਲੇ ਗਏ ਬਲਵਿੰਦਰ ਸਿੰਘ ਢਿੱਲੋਂ ਜੀ, ਨਹੀਂ ਉਹਨਾਂ ਦੇ ਕਿਸਮਤ ਵਿੱਚ ਸੀਗਾ ਤੇ ਕਈ ਨਹੀਂ ਆਏ ਗਏ ਤੇ ਦੇਖੀ ਜਾਂਦੀ ਹੈ, ਬਾਅਦ ਦੀ ਗੱਲ ਬਾਅਦ ਰਹਿ ਜਾਂਦੀ ਹੈ। ਜਿਹੜੇ ਹਾਜ਼ਰ ਹੈ ਅਸੀਂ ਤਾਂ ਉਹਨਾਂ ਦਾ ਧਿਆਨ ਰੱਖਿਆ। ਬਹੁਤ ਬਹੁਤ ਮਿਹਰਬਾਨੀ ਜੀ, ਧੰਨਵਾਦ, ਸ਼ੁਕਰੀਆ ਜੀ। ਉਹ ਨਹੀਂ, ਮੇਰਾ ਤਾਂ ਕੀ ਲੋੜ ਹੈ।
ਤੁਸੀਂ ਬਾਹਰੋਂ ਵਾਪਸ ਆਏ ਹੋ,
Welcome,
ਤੁਸੀਂ ਜਾ ਕੇ ਆਏ ਹੋ, ਤੁਹਾਡੀ ਬਹੁਤ ਉਡੀਕ ਹੁੰਦੀ ਹੈ, ਸਾਨੂੰ ਉਸ ਚੀਜ਼ ਦਾ ਸਨਮਾਨ।
ਜੀ ਆਇਆ ਹੁਣ ਤਾਂ ਖੰਭ ਵੀ ਲਾਉਣਾ ਉਹਨਾਂ ਕੋਲੇ।
ਹਾਂਜੀ, ਹਾਂਜੀ, ਰੈਡੀ ਰੈਡੀ ਰੈਡੀ, ਯੈਸ। ਇੱਕ ਹੋਰ, ਇੱਕ ਹੋਰ, ਇੱਕ ਹੋਰ। ਲਓ ਜੀ, बड़ी दूर से आए हैं, प्यार का तोहफा लाए हैं।
सूट से अच्छा मैच करता है।
ਇਹ ਹਾਂ ਥੋੜ੍ਹੀ ਜਿਹੀ ਪਛਾਣ ਹੁੰਦੀ ਹੈ ਕਿ ਹਾਂ ਸਾਡੇ ਬੰਦਿਆਂ ਨੇ ਕੰਮ ਕੀਤਾ ਹੈ, ਤੇ ਉਹਨਾਂ ਨੂੰ ਇੱਥੇ ਅਸੀਂ ਬੁਲਾ ਕੇ ਸਾਰਿਆਂ ਦੇ ਸਾਹਮਣੇ ਪੇਸ਼ ਕਰ ਦਈਏ। ਤੇ ਜਿਵੇਂ ਗੱਲ ਕਰੀ ਸੀ ਕਿ ਅਸੀਂ ਭਾਵੇਂ ਕਾਪੀ ਪੈਨਸਲ ਹੀ ਦੇ ਗਏ, ਪਰ ਇੱਕ ਪਛਾਣ ਹੁੰਦੀ ਹੈ ਕਿ ਹਾਂ ਇਹਨਾਂ ਨੇ ਕੰਮ ਕਰਿਆ। ਕੰਮ ਹੋਰ ਵੀ ਸਾਰਿਆਂ ਨੇ ਬੜਾ ਕਰਿਆ ਹੋਊਗਾ, ਪਰ ਜਿਨ੍ਹਾਂ ਨੂੰ ਇਹ ਜ਼ਿੰਮੇਵਾਰੀਆਂ ਦੇ ਗਏ ਸੀ ਕਿ ਇਹ ਕੰਮ ਤੁਸੀਂ ਕਰਨਾ ਹੀ ਕਰਨਾ, ਤੇ ਇਹਨਾਂ ਨੇ ਕਰਿਆ ਤੇ ਬਹੁਤ ਚੰਗਾ ਲੱਗਿਆ। ਉਮੀਦ ਹੈ ਅੱਗੇ ਤੋਂ ਇਸੇ ਤਰ੍ਹਾਂ ਡੈਡੀਕੇਸ਼ਨ ਦੇ ਨਾਲ ਕੰਮ ਕਰਦੇ ਰਹਿਣਗੇ ਤੇ ਹੋਰ ਵੀ ਜਿਹੜੇ ਹੈ ਸੁਹਿਰਦ ਮੈਂਬਰ ਸਾਡੇ ਨਾਲ ਜੁੜਨਗੇ। ਤੇ ਅੱਗੇ ਤੋਂ ਅਸੀਂ ਥੋੜ੍ਹੀ ਜਿਹੀ ਭਰਤੀ ਵੀ ਕਰਨੀ ਹੈ, ਕਿਉਂਕਿ 2 ਸਾਲ ਹੋ ਗਏ ਮੈਂਬਰਸ਼ਿਪ ਅਸੀਂ 2 ਸਾਲ ਤੋਂ ਬਾਅਦ ਲੈਂਦੇ ਹਾਂ, ਤੇ ਹੁਣ ਅਸੀਂ ਅਗਲੇ ਮਹੀਨੇ ਜੁਲਾਈ ਤੋਂ ਮੈਂਬਰਸ਼ਿਪ ਵੀ ਸ਼ੁਰੂ ਕਰ ਦੇਣੀ ਹੈ। ਤੇ ਉਹਦੇ 'ਚ ਦੇਖਾਂਗੇ ਕਿ ਕਿਹੜੇ ਕਿਹੜੇ ਮੈਂਬਰ ਅਸੀਂ ਜਿਹੜੇ ਆ ਐਗਜ਼ੈਕਟਿਵ ਦੇ ਵਿੱਚ ਲੈਣੇ ਆ, ਜਾਂ ਜਿਹੜੇ ਪਾਲਿਸੀ ਮੇਕਰ ਹੈਗੇ ਆ, ਜਾਂ ਕਿਹਨਾਂ ਦੀ ਮੀਟਿੰਗ ਅਸੀਂ ਕਿਵੇਂ ਕਰਿਆ ਕਰਨੀ ਹੈ, ਉਹ ਅਸੀਂ ਆਪਣੇ ਹਿਸਾਬ ਨਾਲ ਫਿਰ ਅਗਲੇ ਪ੍ਰੋਗਰਾਮ ਚਾਕ ਆਊਟ ਕਰਾਂਗੇ। ਤੇ ਕਈ ਵਾਰੀ ਹੁੰਦਾ ਹੈ ਕਿ 5 ਬੰਦੇ ਇੱਕ ਪ੍ਰੋਗਰਾਮ 'ਤੇ ਜਾ ਸਕਦੇ ਹੈ ਤੇ ਮੈਂਬਰ ਬਣ ਗਏ 60, ਤੇ ਹਰ ਇੱਕ ਬੰਦਾ ਕਹਿੰਦਾ ਮੈਂ ਵੀ ਤਾਂ ਮੈਂਬਰ ਹਾਂ, ਮੈਨੂੰ ਕਿਉਂ ਨਹੀਂ ਲੈ ਕੇ ਗਏ? ਉੱਥੇ ਫਿਰ ਪੋਸੀਬਲ ਨਹੀਂ ਹੈ। 5 ਤੋਂ ਬਾਅਦ ਜਿਹੜੇ ਹੈ ਕਈ ਥਾਈਂ 5, 7, 10 ਇਸ ਤਰ੍ਹਾਂ ਦੇ ਬੰਦੇ ਹੁੰਦੇ ਆ, ਕਈ ਥਾਈਂ 15 ਹੀ ਲੈ ਜਾਣੇ ਹੁੰਦੇ ਆ, ਤੇ ਉੱਥੇ 15 ਹੀ ਜਾਣਗੇ। ਜਿੱਥੇ ਕਿਤੇ 20-25 ਹੈਗੇ ਉੱਥੇ 20-25 ਜਾਣਗੇ, ਤੇ 60 ਬੰਦੇ ਔਖੇ ਲੈ ਜਾਣੇ। ਸੋ ਉੱਥੇ ਕਈ ਵਾਰੀ ਡਿਫਰੈਂਸ ਹੋ ਜਾਂਦੇ ਆ ਵੀ ਇਹ ਸਾਨੂੰ ਛੱਡ ਕੇ ਆਪ ਚਲੇ ਗਏ। ਫਿਰ ਉੱਥੇ ਦੇਖਣਾ ਪੈਂਦਾ ਕਿ ਕਿਹੜਾ ਸਾਡੇ ਵਾਸਤੇ ਲਾਭਦਾਇਕ ਹੋਊਗਾ, ਕਿਹੜਾ ਬੰਦਾ ਉੱਥੇ ਕੰਮ ਦਊਗਾ, ਕਿਹੜਾ ਬੰਦਾ ਡੈਡੀਕੇਸ਼ਨ ਦੇ ਨਾਲ ਕਰਦਾ। ਤੇ ਕਈ ਵਾਰੀ ਜਾ ਕੇ ਉੱਥੇ ਕੰਟਰੋਵਰਸੀ ਖੜ੍ਹੀ ਹੋ ਜਾਂਦੀ ਹੈ ਤੇ ਉੱਥੇ ਫਿਰ ਸਾਨੂੰ ਮੁਸ਼ਕਿਲ ਆਉਂਦੀ ਹੈ। ਸੋ ਅਸੀਂ ਮੈਂਬਰਸ਼ਿਪ ਤੋਂ ਬਾਅਦ ਦੇ ਪ੍ਰੋਗਰਾਮ ਕਰਾਂਗੇ। ਤੇ ਸਾਡੇ 2 ਮੈਂਬਰ ਅਜੇ ਬਾਹਰ ਗਏ ਹੋਏ ਆ, ਇੱਕ ਤਾਂ ਦਰਸ਼ਨ ਸਿੰਘ ਸਿੱਧੂ ਸਾਹਿਬ ਹੈ ਤੇ ਇੱਕ ਸਾਡੇ ਗੁਰਦਾਸਪੁਰੀ ਜੀ ਹੈ, ਉਹ ਵੀ ਆਸਟ੍ਰੇਲੀਆ ਘੁੰਮ ਰਹੇ ਹੈ। ਇੱਕ ਪਰਥ ਹੈਗੇ ਆ ਤੇ ਇੱਕ ਸਿਡਨੀ ਹੈਗੇ ਆ। ਤੇ ਅਜੇ ਹੋਰ ਵੀ ਮੈਂਬਰ ਸਾਡੇ ਹੈਗੇ ਜਿਹੜੇ ਸਾਡੇ ਨਾਲ ਸਹਿਯੋਗ ਕਰ ਰਹੇ ਆ, ਤੇ ਅੱਗੇ ਤੋਂ ਅਸੀਂ ਹੋਰ ਵੀ ਜੋੜਾਂਗੇ ਤੇ ਇਸ ਸੰਸਥਾ ਨੂੰ ਅਸੀਂ ਪੱਕੇ ਪੈਰੀਂ ਇਸ ਤਰ੍ਹਾਂ ਕਰਾਂਗੇ ਕਿ ਅਸੀਂ ਤਾਂ ਰਿਟਾਇਰ ਹੋ ਰਹੇ ਹਾਂ, ਕਿ ਹੁਣ ਅਸੀਂ ਹੌਲੀ ਹੌਲੀ 2-4 ਸਾਲਾਂ 'ਚ ਪਾਸੇ ਹੋ ਜਾਣਾ, ਬੈਠ ਕੇ ਦੇਖਿਆ ਕਰਾਂਗੇ ਕਿ ਹਾਂ ਸਾਡੇ ਜਿਹੜੀ ਬੀ ਟੀਮ ਹੈ ਉਹ ਕੰਮ ਕਰ ਰਹੀ ਹੈ ਤੇ ਵਧੀਆ ਕੰਮ ਕਰ ਰਹੀ ਹੈ। ਤੇ ਅਸੀਂ ਚਾਹੁੰਦੇ ਹਾਂ ਕਿ ਜਿਹੜੇ ਜਿਵੇਂ ਦਵਿੰਦਰ ਨੇ ਸਟੇਜ ਸੰਭਾਲ ਲਈ ਹੈ, ਸਾਨੂੰ ਖੁਸ਼ੀ ਹੈ ਕਿ ਹਾਂ ਇਹ ਹੁਣ ਪਰਿਪੱਕ ਹੋ ਰਹੇ ਹੈ, ਹੌਲੀ ਹੌਲੀ ਹੋਰ ਹੋ ਜਾਣਗੇ। ਤੇ ਇਸ ਤਰ੍ਹਾਂ ਭਰਪੂਰ ਸਿੰਘ ਜੀ ਹੈਗੇ ਹੈ ਤੇ ਪਤੰਗ ਜੀ ਹੈਗੇ ਹੈ ਤੇ ਪਰਮ ਜੀ ਹੈਗੇ ਹੈ, ਤੇ ਜਦੋਂ ਅਸੀਂ ਬੈਠੇ ਹੋਣਾ ਤੇ ਇਹ ਸੰਭਾਲਣਗੇ ਤਾਂ ਸਾਨੂੰ ਖੁਸ਼ੀ ਹੋਊਗੀ ਕਿ ਚੁੰਬੜੇ ਬਹੁਤਾ ਚਿਰ ਨਹੀਂ ਰਹਿਣਾ ਚਾਹੀਦਾ ਹੈਗਾ, ਬਥੇਰਾ ਹੋ ਗਿਆ, ਬਥੇਰਾ ਕਰ ਲਿਆ, ਤੇ ਹੁਣ ਅਸੀਂ ਹੌਲੀ ਹੌਲੀ ਇਹਨਾਂ ਨੂੰ ਸੰਭਾਲਾਂਗੇ ਤੇ ਉਹ ਦੇਖਾਂਗੇ ਵੀ ਕਿਹੜੇ ਸੰਭਾਲਣ ਦੇ ਯੋਗ ਹੈਗੇ ਆ, ਉਹਨਾਂ ਨੂੰ ਸੰਭਾਲਾਂਗੇ। ਤੇ ਆਓ ਜੀ, ਬਹੁਤ ਬਹੁਤ ਧੰਨਵਾਦ ਜੀ ਸਭ ਦਾ, ਜੀ ਆਇਆਂ ਨੂੰ, ਜੋ ਜੋ ਪਹੁੰਚੇ ਹੈ, ਜਿਸ ਤਰ੍ਹਾਂ ਜਿਸ ਤਰ੍ਹਾਂ ਵੀ ਔਖੇ ਸੌਖੇ ਹੋ ਕੇ ਪਹੁੰਚੇ ਹੈ, ਬਹੁਤ ਚੰਗਾ ਲੱਗਿਆ ਕਿ ਤੁਸੀਂ ਆਏ, ਤੁਹਾਡੇ ਨਾਲ ਹੀ ਰੌਣਕ ਹੁੰਦੀ ਹੈ। ਤੇ ਇਹੀ ਕਹਾਂਗੇ ਕਿ ਅੱਗੇ ਤੋਂ ਵੀ ਆਉਂਦੇ ਰਿਹਾ ਕਰੋ, ਤੇ ਅੱਗੇ ਤੋਂ ਅਸੀਂ ਹਾਲ ਕਮਰਾ ਇੱਕ ਪੱਕਾ ਲੱਭਣ ਦੀ ਕੋਸ਼ਿਸ਼ ਕਰ ਰਹੇ ਹਾਂ ਜਿੱਥੇ ਪਤਾ ਹੋਵੇ ਕਿ ਇੱਥੇ ਜਾਣਾ ਹੈਗਾ, ਤੇ ਹਰ ਵਾਰ ਉੱਥੇ ਹੀ ਆਇਆ ਕਰੀਏ। ਬਹੁਤ ਬਹੁਤ ਧੰਨਵਾਦ, thank you.
ਸਰ, ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਬਹੁਤ ਵਿਸਥਾਰ ਨਾਲ ਸਾਰੇ ਪ੍ਰੋਗਰਾਮ ਦੇ ਰੂਪਰੇਖਾ ਬਾਰੇ ਚਾਨਣਾ ਪਾਇਆ ਤੇ ਬਹੁਤ ਖੁਸ਼ੀ ਹੋਈ ਹੈ ਕਿ ਕਿਉਂਕਿ ਕੰਮ ਤਾਂ ਸਾਡਾ ਆਪਣਾ ਹੀ ਸੀਗਾ, ਪਰ ਇਹ ਸੋਚ ਹਰ ਇੱਕ ਦੀ ਨਹੀਂ ਹੁੰਦੀ ਵੀ ਜਿਹੜੇ ਕੰਮ ਕਰਦੇ ਆ ਕੋਈ ਵਰਕਰ, ਉਹਨਾਂ ਦਾ ਮੈਂ ਕਿਵੇਂ ਸਨਮਾਨ ਕਰਾਂ। ਸ਼ੁਰੂ ਤੋਂ ਹੀ ਕਹਿਣ ਲੱਗੇ ਹੋਏ ਸੀ, ਅਸੀਂ ਸਗੋਂ ਮਨਾ ਵੀ ਕੀਤਾ ਸੀਗਾ ਭਰਪੂਰ ਸਰ ਨੇ ਅਸੀਂ ਵੀ ਨਹੀਂ, ਵੀ ਸਾਡਾ ਤਾਂ ਆਪਣਾ ਕੰਮ ਹੈ, ਵੀ ਕੋਈ ਸਨਮਾਨ ਦੀ ਗੱਲ ਨਹੀਂ ਹੈ, ਪਰ ਨਹੀਂ, ਇਹ ਕਹਿੰਦੇ ਵੀ ਮੈਂ ਆਪਣੇ ਵੱਲੋਂ ਕਰਨਾ, ਵੀ ਤੁਹਾਨੂੰ ਕੋਈ ਪ੍ਰੋਬਲਮ ਨਹੀਂ ਹੋਣੀ ਚਾਹੀਦੀ। ਤੇ ਬਹੁਤ ਬਹੁਤ ਧੰਨਵਾਦ ਸਰ ਦਾ। ਤੇ ਹੁਣ ਮੈਂ ਡਾਕਟਰ ਅਵਤਾਰ ਸਿੰਘ ਪਤੰਗ ਜੀ ਨੂੰ ਬੇਨਤੀ ਕਰਾਂਗੀ ਕਿ ਉਹ ਆ ਕੇ 2 ਮਿੰਟ ਵਾਸਤੇ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰਨ।